ਇੱਕ ਵੀਡੀਓ ਦਿਖਾਉਣੇ ਆ, ਦੇਖਿਓ ਵੀ ਤੇ ਸ਼ੇਅਰ ਵੀ ਕਰਿਓ। ਇਹ ਕਹਿੰਦਾ ਹੈ ਕਿ ਫਸਲਾਂ ਦੀ ਐਮਐਸਪੀ ਲਈ ਇਕੱਲੇ ਪੰਜਾਬ ਨੂੰ ਹੀ ਦਿੱਕਤ ਕਿਉਂ ਹੈ, ਬਾਕੀ ਪਚਾਨਵੇਂ ਪਰਸੈਂਟ ਦੇਸ਼ ਦੇ ਕਿਸਾਨ ਤਾਂ ਬੋਲਦੇ ਨਹੀਂ। ਇਹਨੂੰ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਆ ਪਹਿਲਾਂ ਵੀਡੀਓ ਸੁਣੋ ਤੇ ਬਾਅਦ ਚ ਮੇਰਾ ਜਵਾਬ ਜ਼ਰੂਰ ਸੁਣ ਕੇ ਜਾਇਓ। ਆ ਸੁਣੋ,
पंचानवे परसेंट किसान कहाँ है? एक खाली पंजाबी को दिक्कत है।
वो ज्यादा खेती करते हैं ना सर,
अरे वो कोई खेती नहीं करते, वो क्या करते हैं, वो साला बीज रोप देते हैं एक और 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 एमएसपी पर उठा लेते हैं।
खेती नहीं करते हैं।
एक के पास दो दो सौ एकड़ जमीन है, वो खेती ही नहीं करते, वो तो साले व्यवसायी।
ਸੁਣ ਲਿਆ? ਇਹ ਕਹਿੰਦਾ ਹੈ ਕਿ ਫਸਲਾਂ ਦੀ ਐਮਐਸਪੀ ਲਈ ਇਕੱਲੇ ਪੰਜਾਬ ਨੂੰ ਹੀ ਦਿੱਕਤ ਕਿਉਂ ਹੈ, ਕਹਿੰਦਾ ਦੇਸ਼ ਦੇ ਬਾਕੀ ਪਚਾਨਵੇਂ ਪਰਸੈਂਟ ਕਿਸਾਨ ਤਾਂ ਬੋਲਦੇ ਨਹੀਂ। ਪਹਿਲੀ ਗੱਲ ਤਾਂ ਕਿ ਇਹ ਗੱਲ ਗਲਤ ਹੈ। ਬਾਕੀ ਪੂਰੇ ਭਾਰਤ ਦੇ ਵਿੱਚ ਵੀ ਗੈਰਤਮੰਦ ਤੇ ਜਿਹੜੇ ਰੌਸ਼ਨ ਦਿਮਾਗ ਨੇ ਉਹ ਬੋਲ ਰਹੇ ਨੇ, ਪਰ ਕੱਲੇ ਪੰਜਾਬ ਨੂੰ ਹੀ ਦਿੱਕਤ ਕਿਉਂ ਹੈ, ਇਹ ਜਰਾ ਗੌਰ ਨਾਲ ਸੁਣ ਲਓ। ਮਸਲਾ ਇੱਥੇ ਧਰਮ ਦਾ ਨਹੀਂਗਾ। ਸਾਰੇ ਧਰਮਾਂ ਦੇ ਲੋਕ, ਸਾਰੀਆਂ ਕੌਮਾਂ ਦੇ ਲੋਕ ਜਿਹੜੇ ਪੰਜਾਬ 'ਚ ਰਹਿੰਦੇ ਨੇ, ਉਹਨਾਂ ਦੇ ਖੂਨ 'ਚ ਅਣਖ ਹੈ, ਉਹਨਾਂ ਦੇ ਖੂਨ 'ਚ ਗੈਰਤ ਹੈ, ਤੇ ਗੈਰਤ ਤੇ ਅਣਖ ਤੋਂ ਬਿਨਾਂ ਦਿੱਕਤ ਹੋ ਹੀ ਨਹੀਂ ਸਕਦੀ। ਭਾਵੇਂ ਕਿਸੇ ਨੂੰ ਪੈਰਾਂ ਦੇ ਤਲਵੇ ਚੱਟਣ ਲਾ ਲਓ, ਜੇ ਗੈਰਤ ਤੇ ਅਣਖ ਨਹੀਂ ਤਾਂ ਫਿਰ ਦਿੱਕਤ ਕੋਈ ਨਹੀਂ। ਇਸ ਮਿੱਤਰ ਨੂੰ ਇਹ ਦੱਸੋ ਕਿ ਜਦੋਂ ਅੰਗਰੇਜ਼ਾਂ ਦੀ ਗੁਲਾਮੀ ਸੀ ਤੇ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ ਤੇ ਇੱਕ ਸੌ ਇੱਕੀ ਫਾਂਸੀਆਂ ਅੰਗਰੇਜ਼ਾਂ ਨੇ ਦਿੱਤੀਆਂ, ਜਿਨ੍ਹਾਂ ਚੋਂ ਤਰਾਨਵੇਂ ਪੰਜਾਬੀ ਸੀ, ਤੇ ਛੱਬੀ ਸੌ ਛੱਬੀ ਨੂੰ ਕਾਲੇ ਪਾਣੀ ਦੀ ਜੇਲ੍ਹ ਕੀਤੀ, ਜਿਨ੍ਹਾਂ ਚੋਂ ਇੱਕੀ ਸੌ ਪਲੱਸ ਪੰਜਾਬੀ ਸੀ। ਤੇ ਆਜ਼ਾਦੀ ਦੀ ਲੜਾਈ ਵੇਲੇ ਵੀ ਗੁਲਾਮੀ ਤੋਂ ਦਿੱਕਤ ਪੰਜਾਬੀਆਂ ਨੂੰ ਹੀ ਸੀ, ਬਾਕੀਆਂ ਨੂੰ ਉਦੋਂ ਵੀ ਇੰਨੀ ਦਿੱਕਤ ਨਹੀਂ ਸੀ। ਤੇ ਅੰਗਰੇਜ਼ ਵੀ ਕਹਿ ਹੀ ਸਕਦੇ ਸੀ ਵੀ ਇਹ ਪੰਜਾਬੀਆਂ ਨੂੰ ਹੀ ਦਿੱਕਤ ਕਿਉਂ ਹੈ, ਇਹ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹਨਾਂ ਨੂੰ ਹੀ ਦਿੱਕਤ ਕਿਉਂ ਹੈ? ਮਸਲਾ ਇੱਥੇ ਧਰਮ ਦਾ ਨਹੀਂ ਹੈ। ਆਜ਼ਾਦੀ ਦੀ ਲੜਾਈ 'ਚ ਸਾਰੇ ਪੰਜਾਬੀ, ਚਾਹੇ ਉਹ ਸਿੱਖ, ਹਿੰਦੂ, ਮੁਸਲਮ, ਈਸਾਈ, ਸਾਰੇ ਲੜੇ, ਪਰ ਅਗਵਾਈ ਪੰਜਾਬੀਆਂ ਨੇ ਕੀਤੀ, ਚਾਹੇ ਉਹ ਗਦਰੀ ਬਾਬੇ ਸੀ ਤੇ ਚਾਹੇ ਉਹ ਇਨਕਲਾਬੀ ਸੀ। ਉਸ ਤੋਂ ਬਾਅਦ ਪਿੱਛੇ ਜਾਓ, ਜਦੋਂ ਮੁਗਲਾਂ ਦਾ ਰਾਜ ਸੀ ਤਾਂ ਮੁਗਲ ਜਿਹੜੇ ਨੇ ਸਾਡੇ ਦੇਸ਼ ਦੇ ਵਿੱਚੋਂ ਨਾ ਸਾਡੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦੇ ਸੀ ਤੇ ਉੱਥੇ ਟਕੇ ਟਕੇ ਚ ਲਿਜਾ ਕੇ ਤੇ ਕਾਬਲ, ਕੰਧਾਰ ਤੇ ਅਫਗਾਨਿਸਤਾਨ ਦੇ ਵਿੱਚ ਵੇਚਦੇ ਸੀਗੇ। ਤੇ ਉਦੋਂ ਵੀ ਪੰਜਾਬ ਹੀ ਅੱਗੇ ਕੰਧ ਬਣ ਕੇ ਖੜਿਆ ਸੀ। ਉਹਨਾਂ ਤੋਂ ਧੀਆਂ ਭੈਣਾਂ ਆਪਣੀਆਂ ਜਾਨਾਂ ਤੇ ਖੇਡ ਕੇ ਕੁਰਬਾਨੀਆਂ ਕਰਕੇ ਪੰਜਾਬ ਨੇ ਛਡਾਈਆਂ। ਉਹਨਾਂ ਦਾ ਰਾਹ ਜੇ ਰੋਕਿਆ ਤਾਂ ਪੰਜਾਬ ਨੇ ਰੋਕਿਆ। ਪੰਜਾਬ ਨੇ ਹੀ ਤੁਰਕਾਂ ਦਾ ਰਾਹ ਰੋਕਿਆ, ਅਫਗਾਨਾਂ ਦਾ ਰਾਹ ਰੋਕਿਆ, ਦੁਰਾਨੀਆਂ ਦਾ ਰਾਹ ਰੋਕਿਆ, ਮੁਗਲਾਂ ਦਾ ਰਾਹ ਰੋਕਿਆ, ਅੰਗਰੇਜ਼ਾਂ ਦਾ ਰਾਹ ਰੋਕਿਆ। ਤੇ ਹੁਣ ਜਦੋਂ ਪਿੱਛੇ ਦੋ ਸਾਲ ਪਹਿਲਾਂ ਦਿੱਲੀ 'ਚ ਕਿਸਾਨ ਅੰਦੋਲਨ ਹੋਇਆ, ਜਦੋਂ ਤਿੰਨ ਖੇਤੀ ਕਾਨੂੰਨ ਰੱਦ ਕਰਾਏ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਨਾਲੇ ਤਾਂ ਮੰਗੀ ਸੀ ਮਾਫੀ ਤੇ ਨਾਲੇ ਕਾਨੂੰਨ ਰੱਦ ਕੀਤੇ ਸੀ, ਨਾਲੇ ਕਿਹਾ ਸੀ ਕਿ ਮੇਰੇ ਸੇ ਕੋਈ ਕਮੀ ਰਹਿ ਗਈ ਹੋਗੀ।
ਉਦੋਂ ਵੀ ਪੂਰੇ ਦੇਸ਼ ਦੇ ਉਸ ਅੰਦੋਲਨ ਦੀ ਅਗਵਾਈ ਪੰਜਾਬੀਆਂ ਨੇ ਕੀਤੀ। ਹਰਿਆਣੇ ਨੇ ਸਾਥ ਦਿੱਤਾ, ਯੂਪੀ ਨੇ ਸਾਥ ਦਿੱਤਾ, ਪਰ ਅਗਵਾਈ ਪੰਜਾਬੀਆਂ ਨੇ ਕੀਤੀ। ਅੱਜ ਵੀ ਅੱਜ ਵੀ ਦਿੱਕਤ ਪੰਜਾਬੀਆਂ ਨੂੰ ਹੈ ਐਮਐਸਪੀ ਲਈ। ਕਿਉਂ? ਕਿਉਂਕਿ ਦਿੱਕਤ ਹੋਣ ਦੇ ਲਈ ਅਣਖ ਤੇ ਗੈਰਤ ਹੋਣੀ ਬਹੁਤ ਜ਼ਰੂਰੀ ਹੈ। ਜਿਹੜੇ ਬੰਦੇ 'ਚ ਅਣਖ ਤੇ ਗੈਰਤ ਨਹੀਂ, ਉਹਨੂੰ ਚਾਹੇ ਤੁਸੀਂ ਲੱਤ ਥੱਲੋਂ ਟਪਾ ਲਓ, ਚਾਹੇ ਉਹਨੂੰ ਤਲਵੇ ਚੱਟਣ ਲਾ ਲਓ, ਉਹਨੂੰ ਕੋਈ ਦਿੱਕਤ ਹੀ ਨਹੀਂ ਹੁੰਦੀ। ਮੈਨੂੰ ਇੰਜ ਲੱਗਦਾ ਕਿ ਦਿੱਕਤ ਹੋਣ ਲਈ ਅਣਖ ਤੇ ਗੈਰਤ ਦੇ ਦੋ ਤੱਤ ਜ਼ਰੂਰੀ ਨੇ, ਤੇ ਪੰਜਾਬੀਆਂ 'ਚ ਇਹ ਤੱਤ ਗੁਰੂ ਸਾਹਿਬਾਨਾਂ ਨੇ ਭਰੇ ਨੇ, ਸ਼ਹੀਦਾਂ ਨੇ ਭਰੇ ਨੇ, ਭਗਤ ਸਰਾਭਿਆਂ ਨੇ ਭਰੇ ਨੇ, ਤੇ ਇਹ ਤੱਤ ਇੰਨੇ ਜ਼ਿਆਦਾ ਭਰ ਗਏ ਨੇ ਕਿ ਜਦੋਂ ਵੀ ਕੁਝ ਗਲਤ ਹੁੰਦਾ ਤਾਂ ਪੰਜਾਬੀਆਂ ਨੂੰ ਦਿੱਕਤ ਹੁੰਦੀ ਹੈ। ਉਹ ਪੰਜਾਬੀ ਚਾਹੇ ਪਿੰਡਾਂ ਦਾ ਹੋਵੇ ਤੇ ਚਾਹੇ ਸ਼ਹਿਰਾਂ ਦਾ ਹੋਵੇ, ਉਹ ਪੰਜਾਬੀ ਕੋਈ ਵੀ ਹੋਵੇ, ਦਿੱਕਤ ਪੰਜਾਬੀਆਂ ਨੂੰ ਹੁੰਦੀ ਹੈ। ਤੇ ਇਸ ਇਸ ਬੰਦੇ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚਾ ਦਿਓ ਸ਼ੇਅਰ ਕਰਕੇ, ਤਾਂ ਕਿ ਇਹੋ ਜਿਹਿਆਂ ਨੂੰ ਪਤਾ ਲੱਗ ਸਕੇ ਵੀ ਦਿੱਕਤ ਕਿਉਂ ਹੈ ਪੰਜਾਬੀਆਂ ਨੂੰ। ਦੇਖੋ, ਜਦੋਂ ਆਜ਼ਾਦੀ ਦੀ ਲੜਾਈ ਲੜੀ ਜਾ ਰਹੀ ਸੀ ਤਾਂ ਬੜਿਆਂ ਦੇ ਦਾਦੇ ਪੜਦਾਦੇ ਜਿਉਂਦੇ ਸੀ ਤੇ ਅੰਗਰੇਜ਼ਾਂ ਦੀ ਗੁਲਾਮੀ ਦੇ ਵਿੱਚ ਹੀ ਜਿਉਂਦੇ ਰਹੇ, ਕਦੇ ਕੁਸਕੇ ਨਹੀਂ, ਕਦੇ ਬੋਲੇ ਨਹੀਂ। ਇੱਥੋਂ ਤੱਕ ਕਿ ਸਾਵਰਕਰ ਵਰਗਿਆਂ ਨੇ ਮਾਫੀਆਂ ਤੱਕ ਮੰਗ ਲਈਆਂ, ਪਰ ਭਗਤ ਸਿੰਘ ਵਰਗਿਆਂ ਨੂੰ ਕਿਹਾ ਗਿਆ ਵੀ ਇੱਕ ਮਾਫੀ ਮੰਗ ਲਾ ਤੇ ਸਭ ਕੁਝ ਕਰ ਦਿਆਂਗੇ ਖਤਮ। ਉਹ ਕਹਿੰਦੇ ਮਾਫੀ ਨਹੀਂ ਮੰਗਣੀ। ਇਹ ਆ ਪੰਜਾਬੀਆਂ ਦੀ ਅਣਖ ਤੇ ਗੈਰਤ। ਤੁਸੀਂ ਕਹਿੰਦੇ ਹੋ ਪੰਜਾਬੀਆਂ ਨੂੰ ਦਿੱਕਤ ਕਿਉਂ ਹੈ? ਦਿੱਕਤ ਨਾ ਹੋਣੀ ਇਹ ਮਰੇ ਦੀ ਨਿਸ਼ਾਨੀ ਹੈ। ਇੱਕ ਲੇਖਕ ਨੇ ਲਿਖਿਆ, ਕਹਿੰਦਾ ਮਰ ਚੁੱਕੇ ਦੀਆਂ ਤਿੰਨ ਨਿਸ਼ਾਨੀਆਂ ਨੇ। ਜੋ ਮਰ ਜਾਂਦਾ ਹੈ ਉਹ ਸੋਚ ਨਹੀਂ ਸਕਦਾ, ਜੋ ਮਰ ਜਾਂਦਾ ਹੈ ਉਹ ਬੋਲ ਨਹੀਂ ਸਕਦਾ, ਤੇ ਜੋ ਸੋਚ ਨਹੀਂ ਰਿਹਾ ਤੇ ਜੋ ਬੋਲ ਨਹੀਂ ਰਿਹਾ ਉਹ ਮਰ ਚੁੱਕਾ ਹੈ। ਤੇ ਮੈਂ ਕਹੂੰਗਾ ਕਿ ਪੰਜਾਬੀਆਂ ਦੀ ਅਣਖ ਨੂੰ, ਗੈਰਤ ਨੂੰ ਸਦਾ ਸਲਾਮ ਹੈ। ਪੰਜਾਬੀਆਂ ਨੇ ਪਿੱਛੇ ਕਿਸਾਨ ਅੰਦੋਲਨ ਲੜਿਆ, ਪੂਰੀ ਦੁਨੀਆ ਦੇ ਉਸ ਅੰਦੋਲਨ ਤੋਂ ਸਿੱਖਿਆ। ਔਰ ਸਭ ਤੋਂ ਵੱਡੀ ਗੱਲ, ਕਿਹਾ ਜਾਂਦਾ ਸੀ ਇਹ ਤਾਂ ਐਵੇਂ ਹੀ ਖਰੂਦ ਪਾ ਲੈਂਦੇ ਨੇ, ਇਹ ਤਾਂ ਖੂਨ ਖਰਾਬਾ ਕਰਦੇ ਨੇ, ਪਰ ਪੰਜਾਬੀਆਂ ਨੇ ਅਗਵਾਈ ਕਰਕੇ ਅੰਦੋਲਨ ਲੜਿਆ। ਹਰਿਆਣਾ ਨਾਲ ਖੜਾ, ਯੂਪੀ ਨਾਲ ਖੜੀ, ਪੂਰੇ ਦੇਸ਼ ਦੇ ਹੋਰ ਲੋਕ ਵੀ ਆਏ ਬਾਅਦ ਚੋਂ ਖੜੇ ਨਾਲ, ਪਰ ਪੰਜਾਬੀਆਂ ਦੀ ਅਗਵਾਈ 'ਚ ਲੜੇ ਗਏ ਉਸ ਦਿੱਲੀ ਅੰਦੋਲਨ ਦੇ ਵਿੱਚ ਤੁਸੀਂ ਨਜ਼ਰ ਮਾਰੋ, ਕਿਤੇ ਕੋਈ ਹੁੱਲੜਬਾਜੀ ਨਹੀਂ, ਕਿਤੇ ਕੋਈ ਖੂਨ ਖਰਾਬਾ ਨਹੀਂ। ਦੁਨੀਆ ਦੇ ਇਤਿਹਾਸ ਦਾ ਸਭ ਤੋਂ ਲੰਬਾ ਅੰਦੋਲਨ, ਸਭ ਤੋਂ ਵੱਡੀ ਜਿੱਤ, ਤੇ ਪੂਰਾ ਸ਼ਾਂਤਮਈ, ਪੂਰਾ ਦਿਮਾਗ ਦੇ ਨਾਲ, ਅਕਲ ਦੇ ਨਾਲ ਉਹ ਅੰਦੋਲਨ ਲੜਿਆ ਤੇ ਜਿੱਤਿਆ ਗਿਆ। ਸੋ ਐ ਨੂੰ ਆ ਵੱਡੇ ਸਿਰ ਵਾਲੇ ਨੂੰ ਇਹਨੂੰ ਕੀ ਪਤਾ ਕਿ ਪੰਜਾਬੀਆਂ ਨੂੰ ਦਿੱਕਤ ਕਿਉਂ ਹੈ। ਮੈਨੂੰ ਲੱਗਦਾ ਹੈ ਇਹਨੂੰ ਹੁਣ ਸਮਝ ਜਾਣਾ ਚਾਹੀਦਾ ਹੈ ਕਿ ਪੰਜਾਬੀਆਂ ਨੂੰ ਦਿੱਕਤ ਕਿਉਂ ਹੈ। ਤੇ ਜੇ ਪੰਜਾਬੀਆਂ ਨੂੰ ਗੈਰਤ ਅਣਖ ਕਰਕੇ ਦਿੱਕਤ ਨਾ ਹੁੰਦੀ ਤਾਂ ਸ਼ਾਇਦ ਭਾਰਤ ਚੋਂ ਮੁਗਲ ਕਦੇ ਨਾ ਜਾਂਦੇ, ਸ਼ਾਇਦ ਅੱਜ ਵੀ ਭਾਰਤ ਗੋਰਿਆਂ ਦਾ ਗੁਲਾਮ ਹੁੰਦਾ ਜਾਂ ਹੋਰ ਵੀ ਕਈਆਂ ਦਾ ਗੁਲਾਮ ਹੁੰਦਾ। ਜੇਕਰ ਅੱਜ ਦਿੱਲੀ ਸਲਾਮਤ ਹੈ, ਜੇਕਰ ਅੱਜ ਜਿਹਦੇ ਭਗਤ ਬਣੇ ਹੋਏ ਆ ਮੋਦੀ ਸਰਕਾਰ ਦੇ, ਜੇ ਅੱਜ ਉਹ ਸਰਕਾਰ ਚੱਲ ਰਹੀ ਹੈ ਤਾਂ ਇਸੇ ਕਰਕੇ ਕਿਉਂਕਿ ਪੰਜਾਬੀਆਂ ਨੇ ਤਰਾਨਵੇਂ ਇੱਕ ਸੌ ਇੱਕੀ ਫਾਂਸੀਆਂ ਦਿੱਤੀਆਂ ਗਈਆਂ ਅੰਗਰੇਜ਼ਾਂ ਦੇ ਰਾਜ 'ਚ ਆਜ਼ਾਦੀ ਘੁਲਾਟੀਆਂ ਨੂੰ, ਤੇ ਤਰਾਨਵੇਂ ਪੰਜਾਬੀਆਂ ਨੇ ਦਿੱਤੀਆਂ। ਇਸੇ ਕਰਕੇ ਦਿੱਲੀ ਦੇ ਤਖਤ ਤੇ ਅੱਜ ਇਹਨਾਂ ਨੂੰ ਵੀ ਰਾਜ ਕਰਨ ਦਾ ਮੌਕਾ ਮਿਲਿਆ, ਨਹੀਂ ਤਾਂ ਅੰਗਰੇਜ਼ ਹੀ ਹੋਣੇ ਸੀ, ਉਹਨਾਂ ਦਾ ਹੀ ਰਾਜ ਚੱਲਣਾ ਸੀ। ਮੈਨੂੰ ਲੱਗਦਾ ਜੇ ਪੰਜਾਬੀ ਛੱਬੀ ਸੌ ਛੱਬੀ ਕਾਲੇ ਪਾਣੀ ਜਿਹੜੇ ਹੋਏ ਆ, ਉਹਨਾਂ ਚੋਂ ਇੱਕੀ ਸੌ ਸਤਾਈ ਕਾਲੇ ਪਾਣੀ ਨਾ ਜਾਂਦੇ ਪੰਜਾਬੀ, ਤਾਂ ਫੇਰ ਸ਼ਾਇਦ ਇਹਨਾਂ ਨੂੰ ਆ ਰਾਜ ਕਰਨ ਦੇ ਮੌਕੇ ਕਿੱਥੇ ਮਿਲਣੇ ਸੀ। ਅਸਲ ਦੇ ਵਿੱਚ ਜੇ ਮਾੜੀ ਮੋਟੀ ਅਕਲ ਹੋਵੇ ਤੇ ਪੰਜਾਬੀਆਂ ਨੂੰ ਸਲਾਮ ਕਰਿਆ ਕਰੋ। ਪੰਜਾਬੀ ਚਾਹੇ ਪੱਗ ਬੰਨ੍ਹੀ ਵਾਲਾ ਹੋਵੇ ਤੇ ਚਾਹੇ ਪੰਜਾਬੀ ਮੋਨਾ ਹੋਵੇ, ਚਾਹੇ ਪੰਜਾਬੀ ਪਿੰਡ ਦਾ ਹੋਵੇ ਤੇ ਚਾਹੇ ਸ਼ਹਿਰ ਦਾ ਹੋਵੇ, ਪੰਜਾਬੀਆਂ ਦਾ ਬਹੁਤ ਵੱਡਾ ਇੱਕ ਅਹਿਸਾਨ, ਪੰਜਾਬੀਆਂ ਦਾ ਬਹੁਤ ਵੱਡਾ ਇੱਕ ਰੁਤਬਾ ਹੈ ਦੇਸ਼ ਦੇ ਵਿੱਚ। ਪੰਜਾਬੀਆਂ ਨੇ ਦੇਸ਼ ਲਈ ਬਹੁਤ ਕੁਝ ਕੀਤਾ। ਜਦੋਂ ਵੀ ਕਿਤੇ ਦੇਸ਼ ਨੂੰ ਭੀੜ ਬਣੀ ਹੈ ਤਾਂ ਸਭ ਤੋਂ ਮੂਹਰੇ ਪੰਜਾਬੀ ਖੜੇ ਨੇ, ਕਿਉਂਕਿ ਪੰਜਾਬੀਆਂ ਦੇ ਇਹ ਇਹ ਗੱਲ ਪਤਾ ਇਹਨਾਂ ਨੂੰ ਵੀ ਹੈ। ਇਹ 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 ਐ ਨਹੀਂਗਾ ਕਿ ਭੁਲੇਖੇ 'ਚ ਨੇ, ਇਹ ਵੀ ਜਾਣਦੇ ਨੇ, ਇਹ ਵੱਡੇ ਸਿਰਾਂ ਵਾਲੇ ਵੀ ਪੰਜਾਬੀਆਂ ਕਰਕੇ ਹੀ ਅਸੀਂ ਇੱਥੋਂ ਤੱਕ ਅੱਜ ਖੜੇ ਹਾਂ। ਦੇਖੋ, ਮੈਂ ਸਾਰਿਆਂ ਦਾ ਸਨਮਾਨ ਕਰਦਾ, ਪਰ ਜਦੋਂ ਕੋਈ ਸਿੱਧਾ ਸਿੱਧਾ ਇਹ ਬੋਲੇਗਾ ਜਿਵੇਂ ਇਹ ਬੋਲ ਰਿਹਾ ਹੈ ਕਿ ਪਚਾਨਵੇਂ ਪਰਸੈਂਟ ਭਾਰਤ ਪੂਰੇ ਦੇਸ਼ ਮੇਂ ਹੈ, ਬਾਕੀ ਕਿਸਾਨੋਂ ਕੋ ਦਿੱਕਤ ਕਿਉਂ ਨਹੀਂ ਹੈ, ਕੱਲੇ ਪੰਜਾਬ ਕੇ ਕਿਸਾਨੋਂ ਕੋ ਕਿਉਂ ਹੈ, ਜਿਵੇਂ ਬੋਲ ਰਿਹਾ ਹੈ, ਤਾਂ ਫਿਰ ਇਹੋ ਜਿਹਿਆਂ ਨੂੰ ਜਵਾਬ ਦੇਣਾ ਜ਼ਰੂਰੀ ਬਣ ਜਾਂਦਾ ਹੈ। ਤੇ ਅੱਜ ਇਹ ਜ਼ਰੂਰਤ ਹੈ, ਅੱਜ ਸ਼ੰਭੂ ਬਾਰਡਰ ਹੋਵੇ ਤੇ ਚਾਹੇ ਖਨੌਰੀ ਹੋਵੇ ਤੇ ਚਾਹੇ ਬਾਕੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਹੋਣ, ਦਿੱਕਤ ਸੱਚਮੁੱਚ ਪੰਜਾਬੀਆਂ ਨੂੰ ਹੈ। ਕਈ ਵਾਰ ਕੁਝ ਲੋਕ ਕਹਿੰਦੇ ਨੇ ਕਿ ਯਾਰ ਇਹ ਐਡੀ ਛੇਤੀ ਆਤਮ ਹੱਤਿਆ ਕਿਉਂ ਕਰ ਲੈਂਦੇ ਨੇ, ਇਹ ਖੁਦਕੁਸ਼ੀ ਕਿਉਂ ਕਰ ਲੈਂਦੇ ਨੇ, ਫਲਾਣੇ ਲੋਕ ਨੇ ਉਹ ਤਾਂ ਵੇਖੋ ਜੀ ਇੰਨੀ ਭੈੜੀ ਹਾਲਤ 'ਚ ਜਿਉਂ ਕੇ ਵੀ ਆਤਮ ਹੱਤਿਆ ਨਹੀਂ ਕਰਦੇ। ਉੱਥੇ ਇੱਕ ਗੱਲ ਯਾਦ ਰੱਖਿਆ ਕਰੋ, ਆਤਮ ਹੱਤਿਆ ਨਹੀਂ ਕਰਨੀ ਚਾਹੀਦੀ, ਇਹ ਗਲਤ ਹੈ, ਪਰ ਉਹਦੇ ਲਈ ਵੀ ਗੈਰਤ ਚਾਹੀਦੀ ਹੈ। ਜਿਹੜਾ ਬੰਦਾ ਜਿੰਨੀ ਮਰਜ਼ੀ ਬੇਇੱਜ਼ਤੀ ਕਰਾ ਕੇ, ਜਿੰਨੀ ਮਰਜ਼ੀ ਗੰਦੀ ਜ਼ਿੰਦਗੀ ਹੱਸ ਕੇ ਜਿਉਂ ਸਕਦਾ ਹੋਵੇ, ਉਹ ਕਦੇ ਆਤਮ ਹੱਤਿਆ ਨਹੀਂ ਕਰ ਸਕਦਾ। ਮਤਲਬ ਜਿਹੜਾ ਬੇਸ਼ਰਮੀ ਧਾਰਨ ਕਰ ਲਵੇ ਉਹਨੂੰ ਕਦੇ ਇਹ ਜ਼ਿੰਦਗੀ ਦੇ ਵਿੱਚ ਕੁਝ ਗਲਤ ਲੱਗਦਾ ਹੀ ਨਹੀਂ। ਮੈਂ ਫਿਰ ਕਹਿਣਾ, ਆਤਮ ਹੱਤਿਆ ਦੀ ਬਜਾਏ ਆਪਣੇ ਹੱਕ ਲਈ ਲੜਨਾ ਚਾਹੀਦਾ। ਪਰ ਮੈਨੂੰ ਲੱਗਦਾ ਹੈ ਕਿ ਆਤਮ ਹੱਤਿਆ ਕਰਨੀ ਵੀ ਉੱਥੋਂ ਪੈਦਾ ਹੁੰਦੀ ਹੈ ਜਿੱਥੇ ਥੋੜੀ ਬਹੁਤ ਸੰਗ ਸ਼ਰਮ ਪਈ ਹੈ। ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਇਸ ਜਿਹੜਾ ਇਹ ਬੰਦਾ ਹੈ, ਇਹੋ ਜਿਹੇ ਜਿੰਨੇ ਵੀ ਹੋਰ ਨੇ, ਉਹਨਾਂ ਨੂੰ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਪੰਜਾਬੀਆਂ ਨੂੰ ਵੀ ਮੇਰੀ ਇੱਕ ਬੇਨਤੀ ਆ, ਖਾਸ ਕਰਕੇ ਨਵੀਂ ਪਨੀਰੀ ਨੂੰ, ਉਹ ਮਿੱਤਰੋ ਆਪਣਾ ਇਤਿਹਾਸ ਪੜ੍ਹੋ। ਆਪਣਾ ਇਤਿਹਾਸ ਪੜ੍ਹੋਗੇ ਤੇ ਪਲ ਪਲ ਤੁਹਾਨੂੰ ਮਾਣ ਮਹਿਸੂਸ ਹੋਏਗਾ ਪੰਜਾਬੀ ਹੋਣ ਤੇ, ਪੰਜਾਬ 'ਚ ਜੰਮਣ ਤੇ। ਕਈ ਲੋਕ ਨੇ ਜਿਹੜੇ ਪੰਜਾਬੀ ਬੋਲਣ ਤੋਂ ਉਹਨਾਂ ਨੂੰ ਤਕਲੀਫ ਆ, ਪੰਜਾਬੀ ਹੋ ਕੇ ਉਹ ਆਪਦੇ ਜਵਾਕਾਂ ਨਾਲ ਵੀ ਹਿੰਦੀ 'ਚ ਗੱਲ ਕਰਨਗੇ, ਟੁੱਟੀ ਫੁੱਟੀ ਅੰਗਰੇਜ਼ੀ 'ਚ ਜਾਣ ਜਾਣ ਕੇ ਗੱਲਾਂ ਕਰਨਗੇ, ਉਹਨਾਂ ਨੂੰ ਪੰਜਾਬੀ ਬੋਲਣ 'ਚ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਪਰ ਜੇਕਰ ਕੋਈ ਪੰਜਾਬ ਤੇ ਪੰਜਾਬੀਅਤ ਦਾ ਇਤਿਹਾਸ ਪੜ੍ਹ ਲੇ ਤਾਂ ਮੈਨੂੰ ਲੱਗਦਾ ਉਹਦੇ ਰੋਮ ਰੋਮ ਦੇ ਵਿੱਚ ਇੱਕ ਜਿਹਨੂੰ ਕਹਿੰਦੇ ਆ ਕਿ ਇੱਕ ਮਾਣ ਭਰ ਜਾਏਗਾ, ਇੱਕ ਸ਼ਾਨ ਭਰ ਜਾਏਗੀ, ਇੱਕ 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 ਸਵੈਮਾਨ ਆ ਜਾਏਗਾ ਕਿ ਸੱਚਮੁੱਚ ਮੈਂ ਪੰਜਾਬ 'ਚ ਜੰਮਿਆ ਤੇ ਮੈਂ ਵੀ ਕੋਈ ਚੀਜ਼ ਆ। ਪੰਜਾਬ ਦੀ ਮਿੱਟੀ ਤੇ ਪੰਜਾਬ ਦਾ ਪਾਣੀ, ਸੱਚਮੁੱਚ ਇਹਦੇ ਅੰਦਰ ਇੱਕ ਇਹੋ ਜਿਹੀ ਜਾਗ ਹੈ ਜਿਹਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਧੱਕੇ ਜ਼ਬਰ ਦਾ ਵਿਰੋਧ ਕੀਤਾ ਤੇ ਲਗਾਤਾਰ ਉਹ ਵਿਰੋਧ ਅੱਜ ਵੀ ਜਾਰੀ ਹੈ। ਅੱਜ ਵੀ ਜਿਹੜੇ ਇਹੋ ਜਿਹੇ ਕਹਿ ਰਹੇ ਨੇ ਨਾ ਕਿ ਪੰਜਾਬ ਨੂੰ ਹੀ ਕਿਉਂ ਦਿੱਕਤ ਹੈ, ਕਿਤੇ ਨਾ ਕਿਤੇ ਉਹ ਇਸੇ ਗੱਲ ਤੇ ਮੋਹਰ ਲਾਉਂਦੇ ਨੇ ਕਿ ਪੰਜਾਬੀਆਂ ਦੇ ਖੂਨ 'ਚ ਅਣਖ ਹੈ, ਗੈਰਤ ਹੈ, ਮਾਣ ਹੈ, ਸਨਮਾਨ ਹੈ ਤੇ ਇਹ ਬੇਅਣਖੇ ਨਹੀਂ ਹੈਗੇ। ਦਿੱਕਤ ਹੋਣ ਦੇ ਲਈ ਇਹ ਚੀਜ਼ਾਂ ਚਾਹੀਦੀਆਂ ਨੇ ਤੇ ਜਿਨ੍ਹਾਂ ਦੇ ਖੂਨ 'ਚ ਅਣਖ ਗੈਰਤ ਨਹੀਂ, ਉਹਨਾਂ ਨੂੰ ਕਿਤੇ ਵੀ ਕੋਈ ਦਿੱਕਤ ਨਹੀਂ। ਬਹੁਤ ਇਹ ਅੱਜ ਕੋਈ ਪਹਿਲੀ ਵਾਰ ਇਹ ਇਕੱਲਾ ਨਹੀਂ ਬੋਲਿਆ, ਹੋਰ ਵੀ ਬੜੇ ਨੇ ਜਿਹੜੇ ਐਦਾਂ ਬੋਲਦੇ ਨੇ। ਤੇ ਮੈਨੂੰ ਲੱਗਦਾ ਸਭ ਤੋਂ ਦੇਸ਼ ਲਈ, ਸਮਾਜ ਲਈ ਤੇ ਲੋਕਾਈ ਲਈ ਸਭ ਤੋਂ ਖਤਰਨਾਕ ਇਹੋ ਜਿਹੇ ਲੋਕ ਨੇ ਜਿਹੜੇ ਕਿਸੇ ਨਾ ਕਿਸੇ ਪਾਰਟੀ ਦੇ ਅੰਨੇ ਭਗਤ ਨੇ ਜਾਂ ਚਮਚੇ ਨੇ। ਸਭ ਤੋਂ ਨੁਕਸਾਨ ਦੇ ਲੋਕ ਉਹ ਨੇ। ਮੈਂ ਬਾਰ-ਬਾਰ ਕਹਿਣਾ ਹੁੰਨਾ, ਕਿਸੇ ਵੀ ਪਾਰਟੀ ਦੇ ਵੋਟਰ ਬਣੋ, ਸਪੋਰਟਰ ਬਣੋ, ਪਰ ਕਦੇ ਅੰਨੇ ਭਗਤ ਨਾ ਬਣੋ। ਤੇ ਸਾਰੀਆਂ ਪਾਰਟੀਆਂ 'ਚ ਹੀ ਇਹੋ ਜਿਹੇ ਅੰਨੇ ਭਗਤ ਹੈਗੇ ਨੇ। ਉਹ ਬੀਜੇਪੀ 'ਚ ਵੀ ਨੇ, ਉਹ ਕਾਂਗਰਸ 'ਚ ਵੀ ਨੇ, ਉਹ ਅਕਾਲੀ ਦਲ 'ਚ ਵੀ ਨੇ, ਉਹ ਆਮ ਆਦਮੀ ਪਾਰਟੀ 'ਚ ਵੀ ਹੈਗੇ ਨੇ ਹੁਣ। ਤਾਂ ਬੇਨਤੀ ਹੈ, ਜੇਕਰ ਆਉਣ ਵਾਲਾ ਕੋਈ ਭਵਿੱਖ ਚਾਹੁੰਦੇ ਹੋ ਤਾਂ ਮਿੱਤਰੋ ਕਿਸੇ ਵੀ ਪਾਰਟੀ ਦੇ ਅੰਨੇ ਭਗਤ ਬਣਨਾ ਬੰਦ ਕਰੀਏ। ਇਸ ਚੀਜ਼ ਨੇ ਆਪਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ ਤੇ ਲਗਾਤਾਰ ਪਹੁੰਚਾ ਰਹੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।